A B P Sanjha, ਤੁਹਾਨੂੰ ਰੱਖੇ ਅੱਗੇ।
ਪੰਜਾਬ ਸਰਕਾਰ ਨੇ ਤਾਂ ਇਹ ਕਹਿ ਕੇ ਪੱਲਾ ਛੁਡਾ ਲਿਆ ਕਿ ਗੁਰਬਕਸ਼ ਸਿੰਘ ਖਾਲਸਾ ਦੇ ਮਸਲੇ ਨਾਲ ਹਰਿਆਣਾ ਸਰਕਾਰ ਨਿਪਟੇ, ਪਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਤਾਰ ਗੁਰਬਕਸ਼ ਸਿੰਘ ਖਾਲਸਾ ਦੀ ਹਮਾਇਤ ਕੀਤੀ ਜਾ ਰਹੀ ਹੈ ਤੇ ਅੱਜ jathedar ਗਿਆਨੀ ਗੁਰਬਚਨ ਸਿੰਘ ਨੇ ਕਿਹਾ ਕਿ ਸਿੱਖ ਕੌਮ ਲਈ ਸਭ ਤੋਂ ਅਹਿਮ ਮੁੱਦਾ ਹੈ ਗੁਰਬਕਸ਼ ਸਿੰਘ ਖਾਲਸਾ ਦੀ ਜਾਨ ਬਚਾਉਣਾ।
ਸਾਰਿਆਂ ਤੋਂ ਅੱਜ ਜਿਹੜਾ ਅਹਿਮ ਮੁੱਦਾ ਹੈ, ਉਹ ਹੈ ਭਾਈ ਗੁਰਬਕਸ਼ ਸਿੰਘ ਖਾਲਸਾ ਜੀ ਦੀ ਜਾਨ ਬਚਾਉਣ ਦਾ, ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਉਪਰਾਲੇ ਕਰਨ ਦਾ। ਮੈਂ ਸਮੁੱਚੀ ਕੌਮ ਨੂੰ ਇਹ ਕਹਿਣਾ ਚਾਹੁੰਦਾ, ਬਾਕੀ ਮੁੱਦਿਆਂ ਨੂੰ ਕੁਝ ਸਮੇਂ ਵਾਸਤੇ ਛੱਡ ਕੇ ਇਸ ਮੁੱਦੇ ਤੇ ਸਮੁੱਚੀ ਕੌਮ ਇਕੱਠੀ ਹੋਵੇ। ਇਸ ਮੁੱਦੇ ਦੇ ਹੱਲ ਲਈ ਜੋ ਵੀ ਯੋਗ ਉਪਰਾਲਾ ਹੋ ਸਕਦਾ ਹੈ, ਉਹ ਉਪਰਾਲਾ ਸਾਨੂੰ ਕਰਨਾ ਚਾਹੀਦਾ ਹੈ ਕਿ ਇਹ ਮਸਲਾ ਜਿਹੜਾ ਕਿਸ ਤਰ੍ਹਾਂ ਹੱਲ ਹੋ ਸਕਦਾ ਹੈ, ਕਿਸ ਤਰ੍ਹਾਂ ਭਾਈ ਗੁਰਬਕਸ਼ ਸਿੰਘ ਜੀ ਖਾਲਸਾ ਜੀ ਦੀ ਜਾਨ ਬਚਾਈ ਜਾ ਸਕਦੀ ਹੈ। ਜੋ ਇੱਕ ਇਸ ਮੁੱਦੇ ਤੇ ਆਪਣੀ ਭੁੱਖ ਹੜਤਾਲ ਉਹਨਾਂ ਨੇ ਰੱਖੀ ਹੈ, ਮੁੱਦਾ ਉਹਨਾਂ ਦਾ ਸਾਰਾ ਪੰਥਕ ਮੁੱਦਾ ਹੈ, ਸਾਰੀ ਸਿੱਖ ਜਗਤ ਦਾ, ਸਿੱਖ ਕੌਮ ਦਾ ਮੁੱਦਾ ਹੈ ਔਰ ਜਿਹੜੇ ਜੇਲ੍ਹਾਂ ਵਿੱਚ ਬਹੁਤ ਲੰਬੇ ਸਮੇਂ ਤੋਂ ਬੰਦ ਨੇ, ਉਹਨਾਂ ਦੀ ਰਿਹਾਈ ਕਿਸੇ ਪ੍ਰਕਾਰ ਵੀ ਕਾਨੂੰਨੀ ਪੱਖ ਤੌਰ ਤੋਂ ਜਾਂ ਜੋ ਵੀ ਜ਼ਰੀਆ ਅਪਣਾਇਆ ਜਾ ਸਕੇ, ਉਹਦੇ ਅਨੁਸਾਰ ਸਾਨੂੰ ਕਰਨਾ ਚਾਹੀਦਾ।
A B P Sanjha, ਤੁਹਾਨੂੰ ਰੱਖੇ ਅੱਗੇ।